ਆ ਜਿਹੜਾ ਇੱਕ ਸੌ ਅੱਠ ਕਰੋੜ ਦਾ ਸਿੱਧਮ ਸਿੱਧਾ ਚੂਨਾ ਸਰਕਾਰ ਨੂੰ ਲਾਇਆ, ਉਹ ਕਿਹਨੇ ਲਾਇਆ? ਸਿਰਫ ਆਪਦੇ ਵਾਸਤੇ ਪਾਲਿਸੀ ਬਣਾਉਣੀ ਆ, ਸਿਰਫ ਆਪਦੀ ਆਪਦੇ ਆਪਦੇ ਹੋਟਲ ਵਾਸਤੇ ਪਾਲਿਸੀ ਬਣਾਉਣੀ ਆ। ਕਿੱਡਾ ਪੰਜਾਬ ਦੇ ਪਿੱਠ 'ਚ ਛੁਰੀ ਮਾਰਨ ਵਾਲਾ ਕੌਣ ਹੈ? ਅਕਾਲੀ ਦਲ, ਜਿਨ੍ਹਾਂ ਨੇ ਇੱਕ ਸੌ ਕਰੋੜ ਦਾ ਸਿੱਧਮ ਸਿੱਧਾ ਪੰਜਾਬ ਸਰਕਾਰ ਦਾ ਖਜ਼ਾਨਾ ਜਿਹੜਾ ਖਾ ਕੇ ਡਕਾਰ ਵੀ ਨਹੀਂ ਮਾਰਿਆ, ਕੀ ਸਿਰਫ ਆਪਦੇ ਹੋਟਲ ਵਾਸਤੇ ਪਾਲਿਸੀ ਬਣਾਉਣੀ ਦੀ?
ਅਕਾਲੀ ਦਲ ਕਹਿੰਦਾ ਜੀ,
ਸਾਡੇ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਹਿੱਤ ਲਈ, ਪੰਜਾਬ ਦੇ ਭਲੇ ਲਈ ਹਰ ਇੱਕ ਕਦਮ ਪੰਜਾਬ ਦੇ ਭਲੇ ਲਈ ਚੁੱਕ ਰਹੇ ਨੇ। ਇਹਨਾਂ ਨੇ ਸਿਰਫ ਜਿਹੜੀ ਸਰਕਾਰ ਹੈ ਉਹਦਾ ਵਿਰੋਧ ਕਰਨ ਤੋਂ ਬਿਨਾਂ ਇਹਨਾਂ ਲਵੇ ਇਸ ਤੋਂ ਬਿਨਾਂ ਹੋਰ ਕੋਈ ਕੰਮ ਹੈ? ਆ ਜਿਹੜਾ ਇੱਕ ਸੌ ਅੱਠ ਕਰੋੜ ਦਾ ਸਿੱਧਮ ਸਿੱਧਾ ਚੂਨਾ ਸਰਕਾਰ ਨੂੰ ਲਾਇਆ, ਉਹ ਕਿਹਨੇ ਲਾਇਆ?
ਹੋਮ ਮਿਨਿਸਟਰ
ਸਿਰਫ ਆਪਦੇ ਵਾਸਤੇ ਪਾਲਿਸੀ ਬਣਾਉਣੀ ਆ, ਸਿਰਫ ਆਪਦੀ ਆਪਦੇ ਆਪਦੇ ਹੋਟਲ ਵਾਸਤੇ ਪਾਲਿਸੀ ਬਣਾਉਣੀ ਆ। ਕਿੱਡਾ ਪੰਜਾਬ ਦੇ ਪਿੱਠ 'ਚ ਛੁਰੀ ਮਾਰਨ ਵਾਲਾ ਕੌਣ ਹੈ? ਅਕਾਲੀ ਦਲ, ਜਿਨ੍ਹਾਂ ਨੇ ਇੱਕ ਸੌ ਕਰੋੜ ਦਾ ਸਿੱਧਮ ਸਿੱਧਾ ਪੰਜਾਬ ਸਰਕਾਰ ਦਾ ਖਜ਼ਾਨਾ ਜਿਹੜਾ ਖਾ ਕੇ ਡਕਾਰ ਵੀ ਨਹੀਂ ਮਾਰਿਆ, ਕੀ ਸਿਰਫ ਆਪਦੇ ਹੋਟਲ ਵਾਸਤੇ ਪਾਲਿਸੀ ਬਣਾਉਣੀ ਦੀ?
ਅਕਾਲੀ ਦਲ ਕਹਿੰਦਾ ਜੀ ਕਿ ਖੁਲਾਸੇ ਨਾ ਕਰੋ, ਕਹਿੰਦੇ ਕਾਰਵਾਈ ਕਰੋ ਤੁਸੀਂ ਸਰਕਾਰ। ਅਕਾਲੀ ਦਲ ਇਹ ਗੱਲ ਕਹਿੰਦਾ ਸਰ।
ਦੇਖੋ ਦੇਖੋ ਜਿਹਨੇ ਜੋ ਕੁਝ ਕੀਤਾ ਉਹ ਕੋਈ ਨਹੀਂ ਬਖਸ਼ਿਆ ਜਾਊਗਾ, ਚਾਹੇ ਜਿਹੜਾ ਮਰਜ਼ੀ ਹੋਵੇ। ਜੇ ਉਹਨਾਂ ਨੇ ਕੀਤਾ ਤਾਂ ਉਹਨਾਂ ਨੂੰ ਭੁਗਤਣੀ ਪੈਣੀ ਆ, ਹਰ ਹਾਲਤ ਭੁਗਤਣੀ ਪੈਣੀ ਆ ਜੋ ਉਹਨਾਂ ਨੇ ਪੰਜਾਬ ਨਾਲ ਕੀਤਾ। ਜਿਸ ਦੇਸ਼ ਦਾ ਰਾਜਾ, ਜਿਸ ਸਟੇਟ ਦਾ ਰਾਜਾ ਵਪਾਰੀ ਬਣ ਜੇ, ਉਹ ਸੂਬਾ, ਉਹ ਦੇਸ਼ ਕਦੇ ਅੱਗੇ ਨਹੀਂ ਵਧ ਸਕਦਾ। ਸਾਡੇ ਪਿਛਲੇ ਸਮਿਆਂ ਦੇ ਵਿੱਚ ਜਿੰਨਾ ਸਰਕਾਰ ਦੇ ਵਿੱਚ ਰਹੇ, ਉਹਨਾਂ ਨੇ ਸਿਰਫ ਆਪਦਾ ਬਿਜ਼ਨਸ ਕੀਤਾ, ਪਰ ਸਰਕਾਰ ਨੂੰ ਦੋਨੋਂ ਹੱਥਾਂ ਨਾਲ ਲੁੱਟਿਆ, ਚਾਹੇ ਉਹ ਅਕਾਲੀ ਹੋਵੇ ਚਾਹੇ ਕਾਂਗਰਸ ਹੋਵੇ। ਦੇਖੋ, ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਜਿਨ੍ਹਾਂ ਨੇ ਹਰ ਇੱਕ ਕਦਮ, ਜਿਹੜਾ ਵੀ ਕਦਮ ਪੱਟਿਆ, ਉਹ ਪੰਜਾਬ ਦੇ ਭਲੇ ਲਈ, ਪੰਜਾਬ ਦੇ ਹਿੱਤ ਲਈ ਪੱਟਿਆ। ਔਰ ਜਿਵੇਂ ਮਾਨ ਸਾਹਿਬ ਦੀ ਪ੍ਰਾਇੋਰਟੀ ਹੈ ਐਜੂਕੇਸ਼ਨ, ਹੈਲਥ, ਉਹਦੇ ਨਾਲ ਹੀ ਜਿਹੜਾ ਸਾਡਾ ਜਦੋਂ ਵੀ ਪੰਜਾਬ ਦੇ ਵਿੱਚ ਗੱਲ ਚੱਲਦੀ ਸੀ ਪਾਣੀਆਂ ਦੀ, ਤਾਂ ਪਾਣੀਆਂ ਦੇ ਉੱਤੇ ਪੂਰਾ ਫੋਕਸ ਕੀਤਾ ਹੋਇਆ ਔਰ ਚੌਦਾਂ ਪੰਦਰਾਂ ਹਜ਼ਾਰ ਕਿਲੋਮੀਟਰ ਲੰਬੇ ਖਾਲੇ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਬਣਾਏ ਜਾ ਰਹੇ ਨੇ, ਜਿਨ੍ਹਾਂ ਦਾ ਸਿੱਧਮ ਸਿੱਧਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਾਣੀ ਪਹੁੰਚਦਾ ਹੋਊਗਾ, ਜਿਹਦੇ ਨਾਲ ਬਹੁਤ ਸਾਰੇ ਕਿਸਾਨਾਂ ਨੂੰ ਇਸ ਸੀਜ਼ਨ ਦੇ ਵਿੱਚ, ਆਉਣ ਵਾਲੇ ਸੀਜ਼ਨ ਦੇ ਵਿੱਚ ਬਹੁਤ ਸਾਰਾ ਫਾਇਦਾ ਹੋਣਾ। ਸੋ ਇਹ ਬਜਟ ਹੈ ਜਿਹੜਾ ਸੈਸ਼ਨ ਸੈਸ਼ਨ ਜਿਹੜਾ ਹੈਗਾ ਬਜਟ ਸੈਸ਼ਨ ਹੈ, ਇਹਦੇ ਵਿੱਚ ਪੰਜਾਬ ਦਾ ਜਿਹੜਾ ਹਿੱਤ ਦਾ ਬਜਟ ਹੈ ਉਹ ਪੇਸ਼ ਕੀਤਾ ਜਾਊਗਾ ਔਰ ਲੋਕਾਂ ਨੂੰ ਇਹ ਤੋਂ ਫਾਇਦਾ ਹੀ ਹੋਣਾ।